ਸ਼੍ਰੀ ਮੁਕਤਸਰ ਦੇ ਅਨਾਜ ਮੰਡੀ 'ਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪ੍ਰਧਾਨ ਗੋਬਿੰਦ ਸਿੰਘ ਨੇ ਬੀ ਕੇ ਯੂ ਵੱਲੋਂ ਧੰਨਵਾਦ ਕੀਤਾ ਪੱਤਰਕਾਰਾਂ ਦਾ, ਜੋ ਕਿਸਾਨਾਂ ਨੂੰ ਮੁਸ਼ਕਲਾਂ ਆ ਰਹੀਆਂ ਉਹਨਾਂ ਸੰਬੰਧੀ ਸਰਕਾਰ ਤੱਕ ਤੁਸੀਂ ਆਵਾਜ਼ ਪਹੁੰਚਾਉਣੇ। ਅਤੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜੋ ਸ਼ੈਲਰਾਂ ਵਾਲੇ ਆ, ਵੱਟਾ ਲਾਉਂਦੇ ਆ, ਉਸ ਦੇ ਸੰਬੰਧੀ ਵੀ ਉਹਨਾਂ ਨੇ ਚਾਨਣਾ ਪਾਇਆ ਅਤੇ ਜੋ ਮੁਸ਼ਕਲਾਂ ਆ ਰਹੀਆਂ ਉਹਨਾਂ ਪ੍ਰਤੀ ਵੀ ਉਹਨਾਂ ਨੇ ਗੱਲਬਾਤ ਕੀਤੀ। ਤੁਸੀਂ ਦੇਖ ਰਹੇ ਹੋ K S K News Channel ਤੋਂ ਸ਼੍ਰੀ ਮੁਕਤਸਰ ਸਾਹਿਬ ਤੋਂ ਗੁਰਜੰਟ ਭੱਟੀ ਅਤੇ ਕੁਲਦੀਪ ਸਿੰਘ ਦੀ ਇਹ ਰਿਪੋਰਟ।
ਕਿਸ ਤਰ੍ਹਾਂ ਦੇ ਪ੍ਰਬੰਧ ਚੱਲ ਰਹੇ ਆ, ਕਿਸ ਤਰ੍ਹਾਂ ਅਹ, ਜਿਹੜਾ ਲਿਫਟਿੰਗ ਵਗੈਰਾ ਦੇ ਕਿਸ ਤਰ੍ਹਾਂ ਦੇ ਹਾਲ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਹੀ ਚੈਨਲ ਵਾਲਿਆਂ ਦਾ ਮੈਂ ਜ਼ਿਲ੍ਹਾ ਪ੍ਰਧਾਨ ਗੋਬਿੰਦ ਸਿੰਘ ਬੀਕੇਯੂ ਰਾਜੇਵਾਲ ਤੁਹਾਡਾ ਬਹੁਤ-ਬਹੁਤ ਧੰਨਵਾਦ। ਤੁਸੀਂ ਸ਼ਾਰਟ ਸੁਨੇਹੇ ਦੇ ਉੱਤੇ ਵੀ ਆਪਦਾ ਕੰਮ ਛੱਡ ਕੇ ਤੇ ਤੁਸੀਂ ਕਿਸਾਨਾਂ ਦੇ ਦੁੱਖ ਸੁਣਨ ਵਾਸਤੇ ਆਉਣੇ ਹੋ ਤੇ ਨਾਲ ਦੀ ਨਾਲ ਹੀ ਸਾਡੇ ਦੁੱਖਾਂ ਨੂੰ ਉਭਾਰ ਕੇ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੇ ਆ। ਤੇ ਦੂਜਾ ਤੁਹਾਡੇ ਚੈਨਲਾਂ ਦੇ ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਹ ਜਿਹੜੀ ਤੁਸੀਂ ਗੱਲ ਕੀਤੀ ਹੈ ਮੰਡੀ ਦੇ ਪ੍ਰਬੰਧਾਂ ਦੀ, ਪ੍ਰਬੰਧ ਜੋ ਮੰਡੀ ਬੋਰਡ ਕਰਦਾ ਹੈ ਉਹ ਕਾਬਲੇ ਤਾਰੀਫ ਹੈ। ਜਿਹੜਾ ਕੁਝ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਉਹ ਬਾਖੂਬੀ ਨਿਭਾ ਰਹੇ ਆ ਤੇ ਚੌਵੀ ਘੰਟੇ ਹੀ ਉਹਨਾਂ ਦਾ ਬੰਦਾ ਕੋਈ ਨਾ ਕੋਈ ਕਿਸੇ ਨਾ ਕਿਸੇ ਮੋੜ ਤੇ ਮੰਡੀ ਵਿਜ਼ਿਟ ਕਰਦਾ। ਸਭ ਤੋਂ ਔਖਾ ਜ਼ਿਮੀਂਦਾਰ ਵਾਸਤੇ ਹੋਇਆ ਪਿਆ ਜਿਹੜਾ ਸ਼ੈਲਰ ਵਾਲਿਆਂ ਦਾ ਰਵੱਈਆ ਹੈ। ਸ਼ੈਲਰ ਵਾਲਿਆਂ ਦਾ ਕੀ ਰਵੱਈਆ? ਇੱਥੋਂ ਮਾਲ ਕੁਆਲਿਟੀ ਇੰਸਪੈਕਟਰ ਨੇ ਚੈੱਕ ਕਰਕੇ ਸਤਾਰਾਂ ਮੋਇਸਚਰ ਵਾਲਾ ਸਾਫ਼ ਸੁਥਰਾ ਮਾਲ ਪੈਕ ਕਰਾਤਾ। ਉਸ ਤੋਂ ਬਾਅਦ ਦੋ ਜਾਂ ਚਾਰਾਂ ਦਿਨਾਂ ਦੇ ਬਾਅਦ ਏਜੰਸੀ ਟਰੱਕ ਦਿੰਦੀ ਹੈ ਫਰਮ ਨੂੰ, ਟਰੱਕ ਲੱਦ ਕੇ ਤੇ ਉਹ ਸੰਬੰਧਿਤ ਸ਼ੈਲਰ ਨੂੰ ਭੇਜਦੀ ਹੈ ਤੇ ਸ਼ੈਲਰ ਵਾਲਾ ਉਹਨੂੰ ਗੇਟ ਤੇ ਟਰੱਕ ਨੂੰ ਰੋਕ ਲੈਂਦਾ। ਉਹ 'ਚ ਪਰਖੀਆਂ ਮਾਰ ਕੇ, ਇਹਦਾ ਸੁੱਕਾ ਨਹੀਂ ਜੀ, ਇਹ ਗਿੱਲਾ ਹੈ ਜੀ, ਇਹਦੇ 'ਚ ਬਰੋਕਨ ਹੈ ਜੀ, ਇਹਦੇ 'ਚ ਟੋਟਾ ਹੈ ਜੀ, ਇਹਦਾ ਡਿਸਕਲਰ ਹੈ ਜੀ, ਵੱਖ-ਵੱਖ ਤਰ੍ਹਾਂ ਦੇ ਬਹਾਨੇ ਬਣਾ ਕੇ ਨਾ ਤੇ ਜ਼ਿਮੀਂਦਾਰਾਂ ਤੋਂ ਚਾਰ ਪੰਜ ਕਿਲੋ ਦੀ ਲੁੱਟ ਕਰਨੀ ਚਾਹੁੰਦੇ ਆ, ਜਿਹੜੀ ਨਾ ਕਾਬਲੇ ਗੌਰ ਹੈ। ਨਾ ਅਸੀਂ ਬਰਦਾਸ਼ਤ ਕਰਾਂਗੇ ਅੱਜ ਤੇ ਨਾ ਕਰਾਂਗੇ ਕੱਲ। ਅਸੀਂ ਇੱਕ ਪਾਈਏ ਦਾ ਵੀ ਵੱਟਾ ਨਹੀਂ ਦੇਣਾ ਜਦੋਂ ਸਾਡੀ ਸਾਰੀ ਫਸਲ ਸੁੱਚਾ ਸਿਉਣਾ ਹੈ। ਦੂਸਰੀ ਗੱਲ ਜਿਹੜੀ ਡਾਕਟਰ ਬਲਜੀਤ ਕੌਰ ਨੇ ਅੱਜ ਬਹੁਤ ਵਧੀਆ ਕਿਸਾਨ ਹਿੱਤ ਦੇ ਵਿੱਚ ਬਿਆਨ ਦਿੱਤਾ ਕਿ ਸ਼ੈਲਰਾਂ ਵਾਲਾ ਵੱਟਾ ਮੰਗਣੋਂ ਬਾਜ ਨਾ ਆਏ ਤਾਂ ਅਸੀਂ ਬਹੁਤ ਜਲਦੀ ਮੁਕਤਸਰ ਮੰਡੀ ਦਾ ਆਰਓ ਕੱਟਾਂਗੇ, ਜਿੱਥੇ ਵੀ ਕਿਸੇ ਸ਼ੈਲਰ ਵਾਲੇ ਨੂੰ ਲੋੜ ਆ ਉਹ ਮੁਕਤਸਰ ਮੰਡੀ ਦਾ ਝੋਨਾ ਇੱਥੋਂ ਲਿਜਾ ਸਕਦਾ। ਤੀਜਾ ਮੁੱਦਾ ਤੁਸੀਂ ਪੁੱਛਿਆ ਸੀਗਾ ਲਿਫਟਿੰਗ ਦਾ। ਜਿਹੜੇ ਟਰਾਂਸਪੋਰਟ ਹੈ ਉਹ ਪਿਛਲੀ ਵਾਰੀ ਵੀ ਤੇ ਇਸ ਵਾਰੀ ਵੀ ਉਹ ਜਦੋਂ ਇੱਥੋਂ ਮਾਲ ਲੱਦਦੇ ਆ, ਉਹ ਉਹ ਕਹਿੰਦੇ ਵੀ ਮਾਲ ਲੱਦਿਆ ਮਗਰੋਂ ਜਾਵੇ ਤੇ ਗੱਡੀ ਸਾਡੀ ਪਹਿਲਾਂ ਵਿਹਲੀ ਹੋ ਜੇ। ਜੇ ਸ਼ੈਲਰ ਦੇ ਵਿੱਚ ਦਸ ਮਿੰਟ ਵੇਟ ਕਰਨੀ ਪੈਂਦੀ ਆ ਨਾ, ਉਹ ਸੰਬੰਧਿਤ ਏਜੰਸੀ ਵਾਲੇ ਨੂੰ ਜਾਂ ਸੰਬੰਧਿਤ ਫਰਮ ਨੂੰ ਤੇ ਜਾਂ ਇੱਥੇ ਮੇਰੇ ਆਫਿਸ ਨੂੰ ਵਾਰੀ-ਵਾਰੀ ਫੋਨ ਕਰਦੇ, ਪ੍ਰਧਾਨ ਜੀ ਸਾਡੀ ਗੱਡੀ ਵਿਹਲੀ ਕਰਾਓ। ਜੇ ਤੁਸੀਂ ਗੱਡੀ ਲੱਦੀ ਹੈ, ਜੇ ਟਾਇਰ ਪੈਂਚਰ ਹੋ ਜਾਏ ਤਾਂ ਵੀ ਟਾਈਮ ਲੱਗਣਾ ਹੀ ਹੈ, ਜੇ ਰਾਹ 'ਚ ਗੱਡੀ ਖਰਾਬ ਹੋ ਜਾਏ ਤਾਂ ਵੀ ਤਾਂ ਟਾਈਮ ਲੱਗਣਾ ਹੀ ਹੈ। ਇਹਨਾਂ ਵਿੱਚ ਪੇਸ਼ੈਂਸ ਹੈ ਨਹੀਂ ਜਮਾਂ ਹੀ। ਇੱਕ ਤਾਂ ਇਹਨਾਂ ਨੂੰ ਕੰਟਰੋਲ ਕਰਨਾ ਚਾਹੀਦਾ ਤੇ ਦੂਜਾ ਮੈਂ ਤੁਹਾਡੇ ਜ਼ਰੀਏ ਸਾਡੇ ਮੰਡੀ ਦੇ ਪ੍ਰਧਾਨ, ਜਿਹੜਾ ਐਸੋਸੀਏਸ਼ਨ ਦੇ ਪ੍ਰਧਾਨ ਹੈ ਡਾਕਟਰ ਇਕਬਾਲ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਜਿਹੜੀ ਹੁਣ ਝੋਨੇ ਦੀ ਆਮਦਨ ਹੈ ਉਹ ਹੁਣ ਪੂਰੀ ਹੋਈ ਹੈ ਤੇ ਨਾਲ ਬਾਸਮਤੀ ਦੀ ਆਮਦਨ ਵੱਧ ਗਈ ਹੈ। ਜੇਕਰ ਬਾਸਮਤੀ ਨਾਲ ਝੋਨੇ ਦੇ ਆਉਣ ਲੱਗ ਗਈ ਤਾਂ ਝੋਨਾ ਮੰਡੀ 'ਚ ਪਿਆ ਰੁਲ ਜੂਗਾ, ਬਾਸਮਤੀ ਲਾਉਣ ਨੂੰ ਥਾਂ ਨਹੀਂ ਮਿਲਣੀ, ਸਾਰਾ ਕੁਝ ਉਹ ਮਿਕਸ ਹੋ ਜਾਣਾ। ਉਹਨਾਂ ਨੂੰ ਵੀ ਇਸ ਤੇ ਜ਼ਰੂਰ ਫੈਸਲਾ ਲੈਣਾ ਚਾਹੀਦਾ। ਤੇ ਚੌਥੀ ਗੱਲ, ਅੱਜ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਤੇ ਥੋੜੇ ਚਿਰ 'ਚ ਮੇਰਾ ਖਿਆਲ ਆ ਵੀ ਆਪਣੇ ਐਸਡੀਐਮ ਮੈਡਮ ਬਲਜੀਤ ਕੌਰ ਅੱਜ ਆਪਣੀ ਮੰਡੀ ਵਿਜ਼ਿਟ ਕਰ ਰਹੇ ਆ, ਤੇ ਜਿਹੜੀਆਂ ਕੋਈ ਨਿੱਕੀਆਂ ਮੋਟੀਆਂ ਸਮੱਸਿਆਵਾਂ ਮੈਂ ਉਹਨਾਂ ਦੇ ਨਾਲ ਵੀ ਇਹਨੂੰ ਡਿਸਕਸ ਕਰੂੰਗਾ।
ਇੱਕ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਝੋਨੇ ਦੀ ਪਰਾਲੀ ਨੂੰ ਅੱਗ ਲੈ ਕੇ ਅੱਗ ਲਾਉਣ ਨੂੰ ਲੈ ਕੇ ਕਾਫੀ ਤਰ੍ਹਾਂ ਦੇ ਹੁਕਮ ਜਾਰੀ ਕੀਤੇ ਗਏ ਆ, ਉਹਨਾਂ ਬਾਰੇ ਕੀ ਕਹਿਣਾ?
ਹਾਂ, ਤੁਸੀਂ ਬਹੁਤ ਵਧੀਆ ਇਹ ਸਵਾਲ ਕੀਤਾ। ਜਿਹੜੀ ਝੋਨੇ ਦੀ ਪਰਾਲੀ ਨੂੰ ਅੱਗ ਲਾਉਣਾ ਕਿਸਾਨ ਦਾ ਸ਼ੌਕ ਨਹੀਂ, ਕਿਸਾਨ ਦੀ ਮਜਬੂਰੀ ਹੈ। ਮੈਂ ਤੁਹਾਨੂੰ ਇਹੋ ਜਿਹੇ ਵਾਹਣ ਵਿਖਾ ਸਕਦਾ ਜਿਨ੍ਹਾਂ ਦੇ ਵਿੱਚ ਮਸ਼ੀਨਾਂ ਨੇ ਖੁੱਭ ਕੇ ਝੋਨਾ ਵੱਢਿਆ, ਦੋ ਦੋ ਤਿੰਨ ਤਿੰਨ ਟਰੈਕਟਰ ਪਾ ਕੇ, ਉਹ ਲੀਹਾਂ ਇੰਨੀਆਂ ਡੂੰਘੀਆਂ ਹੋ ਚੁੱਕੀਆਂ, ਨਾ ਤਾਂ ਉੱਥੇ ਰੀਪਰ ਨੇ ਚੱਲਣਾ ਤੇ ਨਾ ਉੱਥੇ ਮੋਸਟਰ ਨੇ, ਨਾ ਆਪਣੇ ਉੱਥੇ ਚੱਲਣਾ ਬੇਲਰ ਨੇ, ਤੇ ਨਾ ਹੀ ਉਹਦੀਆਂ ਗੱਠਾਂ ਬਣਨੀਆਂ ਤੇ ਨਾ ਉਦੋਂ ਬਣ ਕੇ ਗੱਠਾਂ ਨਿਕਲਣੀਆਂ। ਉੱਥੇ ਕਿਸਾਨ ਦੀ ਮਜਬੂਰੀ ਹੈ ਵੀ ਕੱਲੀਆਂ ਲੈਣਾਂ ਨੂੰ ਅੱਗ ਲਾ ਕੇ ਤੇ ਵਾਹਣ ਨੂੰ ਵਾਹਿਆ ਜਾਵੇ, ਵਾਹਣ ਸੁੱਕ ਜੇ ਤੇ ਕਣਕ ਦੀ ਬਿਜਾਈ ਹੋ ਜੇ। ਇੱਕ ਮੁੱਦਾ ਉਹਦੇ 'ਚ ਹੋਰ ਹੈ, ਹੁਣ ਜਦੋਂ ਇਹਨਾਂ ਦੀ ਪੂਰਤੀ ਹੋ ਗਈ ਗੱਠਾਂ ਵਾਲਿਆਂ ਦੀ, ਗਾਂਹ ਮਿਲਰਾਂ ਨੇ ਇਹਨਾਂ ਨੂੰ ਜਵਾਬ ਦੇ ਦੇਣਾ, ਉਹ ਗੱਠਾਂ ਬਣਾ ਕੇ ਸਾਡੇ ਵਾਹਣ ਦੇ ਵਿੱਚ ਹੀ ਛੱਡ ਦਿੰਦੇ ਆ। ਉਹ ਨਾ ਤਾਂ ਅਸੀਂ ਗੱਠਾਂ ਨੂੰ ਕਿਤੇ ਸਾਂਭ ਸੰਭਾਈ ਕਰ ਸਕਦੇ ਹਾਂ ਤੇ ਅਖੀਰੀ ਲਾਉਣੀ ਸਾਨੂੰ ਫਿਰ ਵੀ ਅੱਗ ਹੀ ਪੈਣੀ ਹੈ। ਸਰਕਾਰ ਨੂੰ ਇਹਦੇ ਵੱਲ ਵੀ ਧਿਆਨ ਦੇਣਾ ਚਾਹੀਦਾ। ਸਭ ਤੋਂ ਪਹਿਲਾਂ ਉਹ ਜਾ ਕੇ ਨਾ ਕਿਸੇ ਵੀ ਅਫਸਰ ਖੇਤੀਬਾੜੀ ਵਾਲੇ ਦੀ ਡਿਊਟੀ ਲਾ ਕੇ, ਡੀਸੀ ਸਾਹਿਬ ਬਹੁਤ ਸੁਚੱਜੇ ਨੇ, ਉਹਨਾਂ ਨੂੰ ਰਿਐਲਿਟੀ ਚੈੱਕ ਕਰ ਲੈਣੀ ਚਾਹੀਦੀ ਹੈ ਵੀ ਕਿਸਾਨ ਅੱਗ ਕਿਉਂ ਲਾਉਂਦੇ ਆ, ਇਹਦੀ ਮਜਬੂਰੀ ਕੀ ਹੈ। ਉਹ ਗ੍ਰੀਨ ਟ੍ਰਿਬਿਊਨਲ ਦਾ ਵਾਸਤਾ ਦਿੰਦੇ ਆ ਤੇ ਗ੍ਰੀਨ ਟ੍ਰਿਬਿਊਨਲ ਨੇ ਇੱਕ ਉੱਨੀ ਦੇ ਵਿੱਚ ਇੱਕ ਆਰਡੀਨੈਂਸ ਪਾਰੀ ਕੀਤਾ ਸੀ ਜਾਰੀ ਵੀ ਤੁਸੀਂ ਕਿਸਾਨ ਨੂੰ ਫ੍ਰੀ ਆਫ ਕਾਸਟ ਸੰਦ ਦਿਓ ਜਿਹਦੇ ਚ ਉਹਦੀ ਬਗੈਰ ਅੱਗ ਲਾਏ ਤੋਂ ਕਣਕ ਦੀ ਬਿਜਾਂਦ ਹੋ ਜੇ। ਨਾ ਤਾਂ ਉਹ ਦਿੱਤੀ, ਫਿਰ ਉਹਨਾਂ ਨੇ ਨਾਲ ਕਿਹਾ ਸੀ ਵੀ ਤੁਸੀਂ ਪਰ ਕੁਆਂਟਲ ਇਹਨੂੰ ਬੋਨਸ ਦਿਓ, ਉਹਨੂੰ ਉਸ ਪੈਸਿਆਂ ਦੇ ਨਾਲ ਉਹ ਆਪਦੀ ਪਰਾਲੀ ਦੀ ਸਾਂਭ ਸੰਭਾਲ ਕਰੇ। ਨਾ ਸਰਕਾਰ ਨੇ ਉਹ ਕੀਤਾ, ਬਸ ਇੱਕ ਹੁਕਮ ਜਾਰੀ ਕਰਤਾ, ਐਸਡੀਐਮ ਨੂੰ ਕਹਿਤਾ, ਡੀਸੀਆਂ ਨੂੰ ਕਹਿਤਾ ਵੀ ਅੱਗ ਨਹੀਂ ਲਾਉਣ ਦੇਣੀ। ਦੱਸੋ ਜ਼ਿਮੀਂਦਾਰ ਕਰੇ ਕੀ? ਜਾ ਕੇ ਰਿਐਲਿਟੀ ਚੈੱਕ ਕਰਨ, ਰਿਐਲਿਟੀ ਚੈੱਕ ਕਰਕੇ ਕਿਸਾਨ ਦੀ ਮਜਬੂਰੀ ਨੂੰ ਸਮਝਣ, ਫਿਰ ਕੋਈ ਅੱਗ ਲਾਉਂਦਾ ਤਾਂ ਉਹਦੇ ਨਾਲ ਅਸੀਂ ਵੀ ਪ੍ਰਸ਼ਾਸਨ ਦੇ ਖੜਾਂਗੇ, ਭਾਈ ਤੂੰ ਅੱਗ ਕਿਉਂ ਲਾਈ ਹੈ।
ਧੰਨਵਾਦ। ਲਿਫਟਿੰਗ ਦੇ ਪ੍ਰਬੰਧਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਲਿਫਟਿੰਗ ਤਾਂ ਬਿਲਕੁਲ ਨਾ ਮਾਤਰਾ ਹੋ ਰਹੀ ਆ। ਠੇਕੇਦਾਰ ਕਿਤਾਬਾਂ 'ਚ ਕੁਝ ਹੋਰ ਦਿਖਾਉਂਦੇ ਆ ਤੇ ਹੁੰਦਾ ਕੋਈ ਹਕੀਕਤ ਕੁਝ ਹੋਰ ਹੁੰਦੀ ਹੈ। ਪੂਰੀ ਮੰਡੀ ਵਿੱਚ ਘੱਟੋ ਘੱਟ ਤਿੰਨ ਲੱਖ ਗੱਟੇ ਦੇ ਕਰੀਬ ਪਿਆ ਹੈ, ਜਿਹਦੇ ਵਿੱਚ ਵਹੀਕਲ ਅੱਜ ਮੰਡੀ 'ਚ ਤੁਸੀਂ ਇੱਕ ਨਿਗਾਹ ਮਾਰ ਕੇ ਵੇਖ ਲਓ, ਛੇ ਵਹੀਕਲ ਲੱਗੇ ਆ, ਪੰਜ ਟਰਾਲੀ, ਇੱਕ ਟਰੱਕ। ਤੇ ਕੱਲ ਅਸੀਂ ਉਹਨਾਂ ਕੋਲ ਗੱਲ ਕੀਤੀ, ਕਹਿੰਦੇ ਤੇਈ ਹਜ਼ਾਰ ਗੱਟਾ ਅਸੀਂ ਲੋਡ ਕੀਤਾ। ਵੀ ਚਾਰ ਟਰੱਕਾਂ ਵਿੱਚ ਤੇਈ ਹਜ਼ਾਰ ਗੱਟਾ ਕਿਵੇਂ ਲੋਡ ਹੋ ਜੂ?
ਹੂੰ। ਪਰ ਗੱਲ ਕਰੀਏ ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਆਏ ਆ ਤੇ ਕੋਈ ਟਰੱਕ ਨਹੀਂ ਇੱਥੇ ਦਿਖਾਈ ਦੇ ਰਿਹਾ, ਟਰਾਲੀਆਂ ਹੀ ਦਿਖਾਈ ਦਿੱਤੀਆਂ ਹੈਗੀਆਂ ਵੀ ਪੰਜ ਛੇ। ਕੀ ਕਹਿਣਾ ਚਾਹੋਗੇ ਕਿ ਗੱਡੀਆਂ ਫਿਰ ਕਿੱਥੋਂ ਭਰੀਆਂ ਜਾ ਰਹੀਆਂ?
ਦੇਖੋ, ਗੱਡੀਆਂ ਨੇ ਆਪਦੇ ਲਿਹਾਜ਼ੀਆਂ ਦੇ ਪਿੰਡਾਂ ਤੋਂ ਭਰ ਰਹੀਆਂ, ਪਿੰਡ ਵਾਲੀ ਗੱਡੀ ਇੱਥੇ ਸ਼ੋਅ ਕਰ ਦਿੰਦੇ ਆ।
ਜਿਹੜੇ ਫੋਕਲ ਪੁਆਇੰਟ ਗੱਡੀਆਂ ਭਰ ਕੇ ਇੱਥੇ ਕਹਿੰਦੇ ਵੀ ਅਸੀਂ ਇਸ ਮੰਡੀ 'ਚੋਂ ਭਰੀਆਂ।
ਇੱਕ ਬਾਸਮਤੀ ਝੋਨਾ ਵੀ ਆਇਆ, ਉਹਨੂੰ ਲੈ ਕੇ ਤੁਸੀਂ ਕਿਵੇਂ, ਤੁਹਾਨੂੰ ਕੀ ਸਮੱਸਿਆ ਆ ਰਹੀ ਹੈਗੀ ਹੈ?
ਸਮੱਸਿਆ ਹੀ ਦੇਖੋ, ਬ- ਹੁਣ ਨਾਲ ਦੋਨੇ ਸੀਜ਼ਨ ਇਕੱਠੇ ਚੱਲ ਪਏ। ਹੁਣ ਸਾਨੂੰ ਸਮੱਸਿਆ ਬੱਸ ਦੀ ਆ ਆ ਗਈ। ਸਾਨੂੰ ਤੇਰੇ ਗੱਟੇ ਪੇ ਧਾਂਗਾ ਲਾਣਾ, ਸਾਨੂੰ ਧਾਂਗਾ ਦੇ ਇੱਕ ਰੁਪਿਆ ਨਹੀਂ ਮਿਲਦਾ। ਉਸ ਨੂੰ ਜੀ ਬੱਸ ਦੀ ਜਗ੍ਹਾ ਬਣਾਉਣੀ ਪੈਣੀ ਹੈ। ਹੁਣ ਸੋਲਾਂ ਸੋਲਾਂ ਚੌਦਾਂ ਚੌਦਾਂ ਮੋਇਸਚਰ ਝੋਨਾ ਇੰਸਪੈਕਟਰ ਦੀ ਮਨ ਮਰਜ਼ੀ ਨਾਲ ਪਾ ਲਾਂਦੇ, ਬਿਲਕੁਲ ਖੱਜਲ ਖਰਾਬ ਕਰ ਰਿਹਾ ਮੰਡੀ ਨੂੰ ਇੰਸਪੈਕਟਰ ਸਾਹਿਬ।
ਹੂੰ
ਕੀ ਕਾਰਨ ਹੈ ਜੀ?
ਕਾਰਨ ਪੈਸੇ।
ਜੇ ਗਿੱਲਾ ਸੁੱਕਾ ਵੇਖਿਆ ਜਾਵੇ, ਕਿੰਨਾ ਕੁ ਹੁਣ ਮੋਇਸਚਰਾਈਜ਼ਰ ਦੀ ਕੀ
ਦੇਖੋ, ਤਕਰੀਬਨ ਹੁਣ ਤਾਂ ਜਿਹੜਾ ਝੋਨਾ ਆ ਰਿਹਾ ਮੰਡੀ, ਉਹ ਸੁੱਕਾ ਝੋਨਾ ਆ ਰਿਹਾ। ਅਹ ਸੋਲਾਂ ਮੋਚਰ, ਮੰਨ ਲਓ ਸਤਾਰਾਂ ਦਾ ਕੋਈ ਨਾ ਮਾਤਰਾ ਹੈ, ਸੋਲਾਂ ਤੋਂ ਕ- ਥੱਲੇ ਥੱਲੇ ਪਲਾ ਮੋਚਰ ਆ ਰਿਹਾ।
ਮੋਇਸਚਰਾਈਜ਼ਰ ਚੈੱਕ ਕਰਨ ਕਿੰਨੇ ਕੁ ਸਮੇਂ ਬਾਅਦ ਆ ਰਹੇ ਨੇ ਇੱਥੇ ਚੈੱਕ?
ਦੇਖੋ, ਅਹ ਇੱਕ ਮੈਂ ਤੁਹਾਨੂੰ ਦੱਸਿਆ ਪਿਆ ਅਹ ਪੂਰੇ ਪਾਸੇ ਇੱਕ ਇੰਸਪੈਕਟਰ ਮੇਰੇ ਖਿਆਲ ਦੋ ਦਿਨ ਹੋ ਗਏ ਪਾਣੀ ਲਾ ਰਿਹਾ ਜੀ।
ਹੂੰ ਹੂੰ
ਅਸੀਂ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਵੀ ਛੁੱਟੀ, ਦੀਵਾਲੀ ਛੁੱਟੀ ਹੈ, ਵਿਸ਼ਵਕਰਮਾ ਛੁੱਟੀ ਹੈ। ਦੱਸੋ, ਇੰਸਪੈਕਟਰ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਵਿਸ਼ਵਕਰਮਾ ਦੀ ਛੁੱਟੀ ਹੈ, ਤੁਸੀਂ ਕਿਹੜਾ ਮਸ਼ੀਨ ਚਲਾਣੀ ਹੈ? ਮਸ਼ੀਨ ਵਿਸ਼ਵਕਰਮਾ ਦੀ ਛੁੱਟੀ ਦਾ ਮੰਨ ਲਓ ਮਸ਼ੀਨ ਵਾਲੇ ਨੂੰ ਹੋਣੀ ਚਾਹੀਦੀ ਹੈ, ਤੁਸੀਂ ਤਾਂ ਇਕੱਲਾ ਭਾਈ ਲਿਖਣਾ ਜਾਂ ਪਾ ਲਾਣਾ ਹੈ।
ਬਾਰਦਾਨਾ ਕਿੰਨਾ ਕੁ ਮਿਲ ਰਿਹਾ ਜੀ ਹੁਣ?
ਨਹੀਂ, ਬਾਰਦਾਨਾ ਪ੍ਰੋਪਰ ਮਿਲ ਰਿਹਾ ਜੀ।
ਠੀਕ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਡੀ ਸਾਹਿਬ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰ ਰਹੇ ਹਾਂ ਕਿ ਪਾ ਸਹੀ ਤਰ੍ਹਾਂ ਲਾਇਆ ਜਾਵੇ ਤਾਂ ਕਿ ਇਹ ਝੋਨਾ ਚੱਕਿਆ ਜਾਵੇ। ਅਸੀਂ ਠੇਕੇਦਾਰਾਂ ਨੂੰ ਦੇ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਲਦੀ ਜਲਦੀ ਟਰੱਕ ਪ੍ਰੋਵਾਈਡ ਕਰਾਉਣ, ਵੀ ਕਿੰਨੇ ਟਰੱਕ ਇੱਥੇ ਮੰਡੀ 'ਚ ਲੈ ਜਾਣ, ਵੀ ਤੁਹਾਡੇ ਕੋਲ ਇੰਨੇ ਟਰੱਕ ਹੈ, ਇੰਨੇ ਦਿੱਕਤ ਹੈ। ਮੰਨ ਲਓ ਡੀਸੀ ਸਾਹਿਬ ਕੋਲ ਜਿੰਨੇ ਟਰ- ਟਰੱਕ ਲਿਖਾਏ, ਉਹ ਟਰੱਕ ਮੰਡੀ 'ਚ ਪ੍ਰੋਵਾਈਡ ਕਰਾਉਣ, ਜਿੰਨੇ ਵਹੀਕਲ ਹੈ।
ਪਿਛਲੇ ਸਮੇਂ 'ਚ ਇੱਕ ਪਾਣੀ ਦੀ ਵੀ ਸਮੱਸਿਆ ਆ ਰਹੀ ਸੀ, ਹੁਣ ਕਿੱਦਾਂ ਚੱਲ ਰਿਹਾ ਹੈਗਾ ਜੀ?
ਨਹੀਂ, ਹੁਣ ਪਾਣੀ ਸਮੱਸਿਆ ਹੱਲ ਹੋ ਗਿਆ ਜੀ।
ਠੀਕ, ਧੰਨਵਾਦ।
ਮੇਰਾ ਨਾਮ ਸੁਭਾਸ਼ ਹੈ ਜੀ। ਮੰਡੀ 'ਚ ਵੀ ਮੈਂ ਸ਼ੁਰੂ ਤੋਂ, ਮੈਨੂੰ ਅੱਠ ਨੌ ਸਾਲ ਹੋ ਗਏ, ਹੁਣ ਚੌਧਰੀ ਦੇ ਨਾਂ ਤੋਂ ਜਾਣਦੇ ਆ ਸਾਰੇ।
ਕਿਹੜੀ ਅੱਛਾ, ਅੱਜ ਅ, ਮੰਡੀ ਦੇ ਵਿੱਚ ਕਿੰਨੇ ਜਿਹੜੇ ਗੇਟ ਪਾਸ ਨਿਕਲੇ ਆ?
ਮਾਰਕਫੈੱਡ ਏਜੰਸੀ ਹੈ ਜੀ। ਗਿਆਰਾਂ ਕੱਟੇ ਹੈ ਜੀ।
ਅੱਛਾ, ਕਿੰਨੇ ਟਰੱਕ ਆ, ਕਿੰਨੀਆਂ ਟਰਾਲੀਆਂ?
ਇਹ ਦੱਸ ਦਿੰਦਾ ਜੀ ਮੈਂ। ਅੱਜ ਦੇ ਹੈਗੇ ਆ ਗਿਆਰਾਂ ਟੋਟਲ ਗੇਟ ਪਾਸ ਹੈ, ਜਿਹਦੇ ਚੋਂ ਪੰਜ ਟਰਾਲੀਆਂ ਅਤੇ ਛੇ ਟਰੱਕ ਹੈ ਜੀ।
ਅੱਛਾ, ਕਿੰਨੀ ਲੋਡਿੰਗ ਹੋ ਗਈ ਹੈ ਜੀ? ਅੱਜ ਦੇ ਦਿਨ ਦੀ ਹੈ ਸਾਰੀ?
ਤਰਤਾਲੀ ਸੌ ਗੱਟਾ ਜੀ। ਅੱਜ ਦੀ ਤੇਈ ਤਰੀਕ ਦੀ ਹੈ ਜੀ।
ਹਾਂ।
ਤਰਤਾਲੀ ਸੌ ਗੱਟਾ ਟੋਟਲ ਹੈ ਜੀ।
ਕਿਹੜੇ ਕਿਹੜੇ ਨੰਬਰ ਹੈ? ਨੰਬਰ ਦੱਸ ਦੋਗੇ ਪੰਜਾਬ ਦੇ?
ਟਰੱਕ ਨੰਬਰ ਦੱਸ।
ਦੋ।
ਦੇ ਮੈਨੂੰ ਨੰਬਰ ਦੀ, ਉਹ ਟਰੱਕ ਇੱਥੇ ਲੱਗੇ ਪਏ ਹੁਣ।
ਮੈਂ ਦੱਸਦਾ ਜੀ, ਪੀ ਬੀ ਤੀਹ ਪਚਵੰਜਾ ਉਣਾਹਠ।
ਪਚਵੰਜਾ ਉਨਾਹਠ ਟਰੱਕ ਆ ਕੀ ਹੈ?
ਹਾਂ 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 ਇਹ ਟਰਾਲੀ ਹੈ ਜੀ।
ਅੱਗੇ ਜੀ।
ਇਕਿਆਸੀ ਚੁਤਾਲੀ, ਇਹ ਵੀ ਟਰਾਲੀ ਹੈ।
ਇਕਿਆਸੀ ਚੁਤਾਲੀ।
ਇਹ ਵੀ ਟਰਾਲੀ ਹੈ। ਛਿਆਲੀ ਪੱਚੀ, ਸਾਢੇ ਚਾਰ ਸੌ ਗੱਟਾ ਇਹ 'ਚ ਪਿਆ ਹੈ ਨਾ। ਵੀਹ ਛਿਆਲੀ, ਇਹ ਟਰੱਕ ਹੈ। ਤੇਈ ਇਕਾਹਠ, ਚੌਵੀ ਅਠਾਈ, ਤਰਾਸੀ ਜ਼ੀਰੋ ਇੱਕ ਅਤੇ ਜ਼ੀਰੋ ਛੇ ਸੌ ਤੇਈ ਆਹ ਨਗ ਜੀ।
ਇਹ ਵੀਰੇ ਜਿਹੜੇ ਟਰੱਕ ਹੈ, ਪੀਬੀ ਨੰਬਰ ਹੈ ਕਿ ਆਰ ਚ ਨੰਬਰ ਕੇ ਹੋਰ?
ਮਿਕਸ ਜਿਹੇ ਹੈ ਜੀ ਸਾਰੇ।
ਇਹ ਬਾਹਰ ਦੇ ਵੀ ਹੋ ਸਕਦੇ ਆ ਲੋਡਿੰਗ ਵੇਲੇ ਕੋਈ ਦਿੱਕਤ ਤਾਂ ਨਹੀਂ?
ਜਿਹੜੇ ਆਹ ਟਰੱਕ ਹੈ ਨਾ,
ਆਰ ਜੇ ਨੰਬਰ ਵੀ ਹੈ ਜੀ, ਐਚ ਆਰ ਨੰਬਰ ਵੀ ਹੈ, ਪੰਜਾਬ ਨੰਬਰ ਵੀ ਹੈ ਜੀ।
ਹੁਣ ਆਹ ਟਰੱਕ ਜੇ ਛੇ ਸੌ ਉਨੱਤੀ ਹੈ।
ਹੂੰ ਮੰਨ ਲਓ ਮਿਕਸ ਜਿਹੇ ਨੰਬਰ ਹੀ ਹੈ, ਕੋਈ ਪੰਜਾਬ ਨੰਬਰ ਹੈ ਨਹੀਂ ਵੀ ਇਕੱਲੇ ਪੰਜਾਬ ਨੰਬਰ ਹੀ ਹੈ, ਆਰ ਜੇ ਨੰਬਰ ਵੀ ਹੈ, ਰਾਜਸਥਾਨ ਨੰਬਰ, ਹਰਿਆਣਾ ਨੰਬਰ ਵੀ ਹੈ, ਸਾਰੇ ਹੀ ਹੈ ਜੀ।
ਹਾਂਜੀ। ਇਹ ਹੋ ਸਕਦੀ ਹੈ ਇਹਨਾਂ 'ਤੇ ਲੋਡਿੰਗ ਰਾਜਸਥਾਨ ਜਾਂ ਹਰਿਆਣਾ ਦੀ ਕਿਸੇ ਤਰ੍ਹਾਂ ਦੀ, ਤੁਹਾਨੂੰ ਲੱਗਦਾ?
ਜੀ ਪੀ ਐਸ ਲੱਗੇ ਹੋਣਾ ਚਾਹੀਦਾ, ਬਾਕੀ ਠੇਕੇਦਾਰ ਸਾਹਿਬ ਨੂੰ ਪਤਾ ਜੀ, ਮੈਨੇਜਰ ਸਾਹਿਬ ਨੂੰ ਪਤਾ ਜੀ।
ਜੀ ਪੀ ਐਸ ਲੱਗਿਆ ਹੋਣਾ ਜ਼ਰੂਰੀ ਹੈ ਹਰੇਕ ਗੱਡੀ 'ਤੇ।
ਹਾਂਜੀ ਹਾਂਜੀ ਜੀ ਹਾਂਜੀ ਹਾਂਜੀ, ਜੀ ਪੀ ਨੰਬਰ ਔਨਲਾਈਨ ਬੋਲਣਾ ਚਾਹੀਦਾ ਜੀ।